ਸਤਿ ਸ਼੍ਰੀ ਅਕਾਲ ਜੀ, ਅ, ਤੁਹਾਡਾ ਸਵਾਗਤ ਹੈ ਜੀ ਅ, Agenda Punjab ਦੇ ਇਸ ਅਪਡੇਟ ਦੇ ਵਿੱਚ। ਅਸੀਂ ਇਸ ਵੇਲੇ ਫੋਰਟਿਸ ਹਸਪਤਾਲ ਦੇ ਵਿੱਚ ਖੜ੍ਹੇ ਹਾਂ। ਫੋਰਟਿਸ ਹਸਪਤਾਲ ਦੇ ਵਿੱਚ ਅ, ਗਾਇਕ ਰਾਜਵੀਰ ਜਵੰਦਾ ਦੀ ਜਿਹੜੀ ਅੱਜ ਇੱਥੇ ਅ, ਉਹਨਾਂ ਨੂੰ ਬੇਵਕਤੀ ਉਹਨਾਂ ਦਾ ਵਿਛੋੜਾ ਹੋਇਆ ਤੇ ਜੋ ਆਫੀਸ਼ੀਅਲ ਜਾਣਕਾਰੀ ਫੋਰਟਿਸ ਹਸਪਤਾਲ ਨੇ ਅਪਡੇਟ ਦੇ ਕੇ ਦਿੱਤੀ ਹੈ, ਦਸ ਪਚਵੰਜਾ ਦੇ ਉੱਤੇ ਉਹਨਾਂ ਨੇ ਟਾਈਮ ਦੱਸਿਆ, ਦਸ ਪਚਵੰਜਾ ਅ, ਅੱਜ ਜਿਹੜਾ ਅੱਜ ਦੇ ਤਰੀਕ ਦੇ ਵਿੱਚ, ਅੱਠ ਅਕਤੂਬਰ ਦੀ ਤਰੀਕ ਦੇ ਵਿੱਚ ਅੱਜ ਅ, ਜਿਹੜਾ ਹੈਗਾ ਆ ਉਹ ਅ, ਇਹਨਾਂ ਦਾ ਇੱਥੇ ਇਹਨਾਂ ਦੀ ਇਹ ਫੌਤ ਹੋਏ ਨੇ, ਇਹਨਾਂ ਦੀ ਮੌਤ ਹੋਈ ਹੈ ਰਾਜਵੀਰ ਜਵੰਦਾ ਦੀ। ਆਪਾਂ ਜਾਣਦੇ ਹਾਂ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਵਾਲੇ ਦਿਨ ਅ, ਜਿਹੜੀ ਹੈਗੀ ਹੈ ਰਾਜਵੀਰ ਜਵੰਦਾ ਉਹਨਾਂ ਦੀ ਐਕਸੀਡੈਂਟ ਹੋਈ ਸੀ ਬੱਦੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇੱਥੇ ਸਾਰਾ ਐਮਰਜੈਂਸੀ ਦੇ ਬਾਹਰ ਜਮਾਵੜਾ ਹੈ ਉਹਨਾਂ ਦੇ ਪ੍ਰਸ਼ੰਸਕਾਂ ਦਾ ਵੀ ਤੇ ਉਹਨਾਂ ਦੇ ਅ, ਸਾਰੇ ਚਾਹਣ ਵਾਲਿਆਂ ਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਅ, ਪਿਛਲੇ ਕਈ ਦਿਨਾਂ ਤੋਂ ਇੱਥੇ ਜਿਹੜਾ ਹੈਗਾ ਆ ਉਹਨਾਂ ਦਾ ਅ, ਇਲਾਜ ਚੱਲ ਰਿਹਾ ਸੀਗਾ, ਜ਼ਿੰਦਗੀ ਮੌਤ ਦੀ ਉਹ ਲੜਾਈ ਲੜ ਰਹੇ ਸੀ। ਤਾਂ ਆਪਾਂ ਜਾਣਦੇ ਹਾਂ ਕਿ ਜਦੋਂ ਅਸੀਂ ਪਹਿਲਾਂ ਵੀ ਤੁਹਾਨੂੰ ਅਪਡੇਟਸ ਦਿੱਤੀਆਂ ਨੇ ਤਾਂ ਉਦੋਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਉਹਨਾਂ ਅ, ਦੀਆਂ ਜਿਹੜੀਆਂ ਹੈੱਡ ਇੰਜਰੀਜ਼ ਹੋਈ ਸੀ, ਬ੍ਰੇਨ ਦੇ ਉੱਤੇ ਸੱਟ ਲੱਗੀ ਸੀ, ਇਸ ਦੇ ਨਾਲ ਹੀ ਅ, ਜਿਹੜਾ ਹੈਗਾ ਸਪਾਈਨਲ ਦੀ ਬੜੀ ਡਾਢੀ ਇੰਜਰੀ ਸੀ ਤੇ ਕਈ ਦਿਨਾਂ ਤੋਂ ਅ, ਜਿਹੜੇ ਡਾਕਟਰ ਸੀਗੇ ਉਹ ਉਹਨਾਂ ਦੀ ਅ, ਅ, ਜਿਹੜੀ ਇਲਾਜ ਕਰ ਰਹੇ ਸੀ, ਪਰ ਉਹਦੇ ਬਾਵਜੂਦ ਵੈਂਟੀਲੇਟਰ ਦੀ ਸਪੋਰਟ ਸੀ, ਐਕਸਟੈਂਸਿਵ ਕੇਅਰ ਦੀ ਸਪੋਰਟ ਸੀ ਤੇ ਉਹ ਜਿਹੜੀ ਹੈਗੀ ਆ ਉਹ ਨਹੀਂ ਤਾਬ ਝੱਲ ਸਕੇ ਸੱਟਾਂ ਦੀ ਤੇ ਉਹਨਾਂ ਦਾ ਵਿਛੋੜਾ ਹੋ ਗਿਆ, ਉਹਨਾਂ ਦੀ ਬੇਵਕਤੀ ਮੌਤ ਹੋਈ ਹੈ। ਪੈਂਤੀ ਵਰ੍ਹਿਆਂ ਦੀ ਉਹਨਾਂ ਦੀ ਉਮਰ ਸੀ ਤੇ ਉਹਨਾਂ ਦੇ ਦੋ ਛੋਟੇ ਛੋਟੇ ਬੱਚੇ ਨੇ, ਉਹਨਾਂ ਦਾ ਪਰਿਵਾਰ ਹੈ ਤੇ ਅ, ਬਹੁਤ ਸਾਰੀਆਂ ਅਰਦਾਸਾਂ ਪੰਜਾਬੀਆਂ ਦੇ ਵੱਲੋਂ ਕੀਤੀਆਂ ਗਈਆਂ ਦੁਨੀਆ ਭਰ ਦੇ ਵਿੱਚ, ਪਰ ਅ, ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ, ਇਸ ਕਰਕੇ ਉਹਨਾਂ ਦਾ ਅੱਜ ਸਾਡੇ ਤੋਂ ਇਸ ਫਾਨੀ ਸੰਸਾਰ ਤੋਂ ਸਾਨੂੰ ਅਲਵਿਦਾ ਆਖ ਗਏ ਨੇ। ਰਾਜਵੀਰ ਜਵੰਦਾ ਦਾ ਜਿਹੜਾ ਕਰੀਅਰ ਹੈ ਉਹ ਪਿਛਲੇ ਅੱਠ ਨੌ ਦਸ ਸਾਲਾਂ ਦਾ ਜਿਹੜਾ ਕਰੀਅਰ ਹੈ ਅ, ਸੰਗੀਤਕ ਸਫ਼ਰ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਅ, ਜਿਹੜੇ ਪਰਿਵਾਰਕ ਅ, ਹਾਲਾਤ ਵਿੱਚ ਸੁਣੇ ਜਾਣ ਵਾਲੇ ਗੀਤ ਨੇ, ਬੜੇ ਮਿਆਰੀ ਗੀਤ, ਸੱਭਿਆਚਾਰਕ ਗੀਤ ਪੰਜਾਬੀ ਸੱਭਿਆਚਾਰ ਦੇ ਝੋਲੀ ਪਾਏ ਨੇ, ਪੰਜਾਬੀ ਸੰਗੀਤ ਦੀ ਝੋਲੀ ਪਾਏ ਨੇ। ਅੱਜ ਜੋ ਇੱਥੇ ਜਮਾਵੜਾ ਹੈਗਾ ਉਹਨਾਂ ਦੀ ਜੋ ਗਾਇਕੀ ਦੇ ਨੋ- ਨਾਲ ਲੋਕਾਂ ਦਾ ਜਿਹੜਾ ਇੱਕ ਇੱਕ ਸਮਰਪਣ ਸੀ ਜਾਂ ਜਿਹੜਾ ਉਹਨਾਂ ਦਾ ਉਹਨਾਂ ਦੀ ਗਾਇਕੀ ਨੂੰ ਲੋਕਾਂ ਦਾ ਪਿਆਰ ਸੀ, ਪੰਜਾਬੀਆਂ ਦਾ ਪਿਆਰ ਸੀ, ਉਹਦੀ ਇੱਕ ਮੂੰਹ ਬੋਲਦੀ ਤਸਵੀਰ ਹੈ ਜਿਸ ਢੰਗ ਦੇ ਨਾਲ ਉਹਨਾਂ ਦੇ ਲਈ ਅ, ਅਰਦਾਸਾਂ ਹੋਈਆਂ ਨੇ। ਤੋ ਅ, ਇਹ ਸਾਰਾ ਇੱਕ ਇਸ਼ੂ ਹੈ, ਪਰ ਇਹਦੇ ਨਾਲ ਨਾਲ ਹੀ ਇੱਕ ਜਿਹੜਾ ਅਵਾਰਾ ਅ, ਪਸ਼ੂਆਂ ਦਾ ਇਸ਼ੂ ਹੈ ਉਹ ਵੀ ਕੁਛ ਲੋਕ ਇੱਥੇ ਉਠਾ ਰਹੇ ਨੇ ਕਿ ਕਿਸ ਢੰਗ ਦੇ ਨਾਲ ਅ, ਜਿਹੜੀਆਂ ਗਾਵਾਂ ਨੇ ਜਾਂ ਢੱਠੇ ਨੇ ਉਹ ਕਿੱਦਾਂ ਇੱਕ ਜਾਨਲੇਵਾ ਅ, ਜਿਹੜੇ ਜਿਹੜੇ ਐਕਸੀਡੈਂਟ ਨੇ ਉਹਨਾਂ ਦਾ ਕਾਰਨ ਬਣਦੇ ਨੇ, ਇਹਨਾਂ ਦੇ ਉੱਤੇ ਵੀ ਨਕੇਲ ਕੱਸੀ ਜਾਣੀ ਚਾਹੀਦੀ ਹੈ। ਇਹ ਵੀ ਇੱਕ ਪੱਖ ਜਿਹੜਾ ਹੈਗਾ ਇੱਥੇ ਦੱਸਿਆ ਕਿਹਾ ਜਾ ਰਿਹਾ। ਤੇ ਇਸ ਦੇ ਨਾਲ ਹੀ ਜਿਹੜੇ ਪ੍ਰਾਈਵੇਟ ਹਸਪੀਟਲ ਨੇ ਜਿੱਥੇ ਆਪਾਂ ਖੜ੍ਹਦੇ ਹਾਂ, ਲਗਾਤਾਰ ਇਹਨਾਂ ਦੇ ਵੱਲੋਂ ਇਸ ਕਿਸਮ ਦੀ ਜਾਣਕਾਰੀ ਸੀ, ਪਰ ਇਹ ਬਹੁਤ ਸਵੇਰ ਤੋਂ ਖਬਰ ਚੱਲ ਰਹੀ ਸੀ, ਪਰ ਇਹ ਹਸਪੀਟਲ ਦੇ ਵੱਲੋਂ ਖਬਰ ਨੂੰ ਕਾਫੀ ਦੇਰ ਤੱਕ ਲੁਕੋ ਕੇ ਰੱਖਿਆ ਗਿਆ ਜਾਂ ਅਸਲੀਅਤ ਕੀ ਸੀ ਇਹ ਹੁਣ ਆਪਾਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦੇ, ਪਰ ਇਹ ਹੈਗਾ ਕਾਫੀ ਇਹਦੇ 'ਚ ਫਰਕ ਰਿਹਾ ਹੈਗਾ ਆ ਜੋ ਗੱਲਬਾਤ ਇੱਥੇ ਹੋਈ ਹੈ। ਤੋ ਹੁਣ ਇੱਥੋਂ ਇਹਨਾਂ ਦਾ ਜਿਹੜਾ ਸਰੀਰ ਹੈ ਉਸ ਨੂੰ ਇਹਨਾਂ ਦੇ ਇੱਥੇ ਇਕਹੱਤਰ ਸੈਕਟਰ ਦੇ ਘਰ ਦੇ ਵਿੱਚ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਇਹ ਕੱਲ੍ਹ ਜਿਹੜਾ ਹੈਗਾ ਆ ਇਹਦੀ ਕ੍ਰਿਮੇਸ਼ਨ ਵਾਸਤੇ ਜਿਹੜਾ ਸਰੀਰ ਹੈ ਉਹ ਇਹਨਾਂ ਦੇ ਜੱਦੀ ਪਿੰਡ ਜਗਰਾਉਂ ਦੇ ਵਿਖੇ ਲੈ ਕੇ ਜਾਇਆ ਜਾਏਗਾ। ਤੋ ਇਹ ਰਾਜਵੀਰ ਜਵੰਦਾ ਦੇ ਮਾਮਲੇ ਦੇ ਵਿੱਚ ਇੱਥੇ ਇੱਕ ਅਪਡੇਟ ਹੈਗੀ ਹੈ। ਤਾਂ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਇੱਧਰ ਵੀ ਕਾਫੀ ਜਿਹੜੀ ਹੈਗੀ ਆ ਉਹ ਕੋਈ ਪੋਲੀਟੀਸ਼ੀਅਨਸ ਆ ਰਹੇ ਨੇ, ਵੱਖ-ਵੱਖ ਪੋਲੀਟੀਸ਼ੀਅਨਸ ਆ ਰਹੇ ਆ, ਪੋਲੀਟੀਸ਼ੀਅਨਸ ਆ ਰਹੇ ਆ, ਆਪਣੀ ਆਪਣੀ ਗੱਲ ਕਹਿ ਰਹੇ ਆ। ਤੋ ਇਹ ਅਸੀਂ ਇੱਥੇ ਹਾਲ ਫਿਲਹਾਲ ਦੀ ਅਪਡੇਟ ਹੈ ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਦੇ ਵਿੱਚ ਅੱਗੇ ਜੋ ਵੀ ਜੋ ਹੁੰਦਾ ਰਹੇਗਾ। ਧੰਨਵਾਦ। ਤਾਂ ਤੁਸੀਂ ਦੇਖ ਸਕਦੇ ਹੋ ਆ ਸਾਰਾ ਸਪੋਰਟ ਸਿਸਟਮ ਜਿਹੜਾ ਹੈਗਾ ਉਹਨੂੰ ਲਿਜਾਇਆ ਜਾ ਰਿਹਾ ਰਾਜਵੀਰ ਜਵੰਦਾ ਦੇ। ਆਹ ਤੁਸੀਂ ਦੇਖ ਲਓ ਤੇ ਆਹ ਤੁਸੀਂ ਆਹ ਸਾਰਾ ਆਖਰੀ ਉਹਨਾਂ ਦਾ ਪ੍ਰੋਸੈਸ਼ਨ ਹੈ, ਰਾਜਵੀਰ ਜਵੰਦਾ ਉਹਨਾਂ ਦਾ ਜਿਹੜਾ ਸਾਰਾ ਪ੍ਰੋਸੈਸ਼ਨ ਹੈ ਉਸ ਨੂੰ ਲਿਜਾਇਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਥੇ ਸਾਰੀ ਜਿਹੜੀ ਇਹਨਾਂ ਦੀ ਡੈੱਡ ਬੋਡੀ ਹੈ, ਸਾਰਾ ਜਿਹੜਾ ਉਹਨਾਂ ਦਾ ਜਿਹੜਾ ਫੋਰਟਿਸ ਹਸਪਤਾਲ ਤੋਂ ਉਹਨਾਂ ਨੂੰ ਵਾਪਸ ਉਧਰ ਲਿਜਾਇਆ ਗਿਆ, ਫੋਰਟਿਸ ਹਸਪਤਾਲ ਤੋਂ ਉਹਨਾਂ ਦੇ ਘਰ ਲਿਜਾਇਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਤੇ ਆਹ ਤੋਂ ਇਸ ਪੂਰੇ ਪੰਜਾਬ ਦੇ ਵਿੱਚ ਆਹ ਉਹਨਾਂ ਦੇ ਜਿਹੜੇ ਚਾਹਣ ਵਾਲੇ ਸੀ ਉਹਨਾਂ ਦੇ ਜੋ ਤਾਂ ਤੁਸੀਂ ਦੇਖ ਸਕਦੇ ਹੋ ਤੇ ਆਹ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜਿਹੜੇ ਕਿ ਉੱਥੇ ਗਏ ਨੇ। ਆਹ ਤੁਸੀਂ ਦੇਖ ਲਓ ਕਿ ਇਸ ਢੰਗ ਦੇ ਨਾਲ ਇੱਥੇ ਸਾਰੇ ਲੋਕ ਪਹੁੰਚੇ ਨੇ। ਤਾਂ ਤੋ ਇਹ ਜਿਹੜਾ ਹੈਗਾ ਇੱਥੇ ਸਾਰਾ ਇੱਕ ਮਾਹੌਲ ਹੈ, ਇੱਥੇ ਆਹ ਉਹਨਾਂ ਦੇ ਪ੍ਰਸ਼ੰਸਕ ਨੇ। ਥੋੜ੍ਹੇ ਹੀ ਸਮੇਂ ਪਹਿਲਾਂ ਗਾਇਕ ਰਾਜਵੀਰ ਜਵੰਦਾ ਦੀ ਜਿਹੜੀ ਡੈੱਡ ਬੋਡੀ ਆ ਉਸ ਨੂੰ ਉਹਨਾਂ ਦੇ ਇਕਹੱਤਰ ਸੈਕਟਰ ਦੇ ਘਰ ਦੇ ਵਿੱਚ ਲਿਜਾਇਆ ਗਿਆ। ਉਹ ਬੀਤੇ ਸਤਾਈ ਸਤੰਬਰ ਤੋਂ ਇੱਥੇ ਜ਼ੇਰੇ ਇਲਾਜ ਸੀਗੇ। ਬਾਰਾਂ ਦਿਨਾਂ ਬਾਅਦ ਅੱਜ ਉਹਨਾਂ ਦੀ ਜਿਹੜੀ ਮੌਤ ਹੈ ਉਹਨਾਂ ਨੂੰ ਡਿਕਲੇਅਰ ਕੀਤਾ ਗਿਆ ਇੱਥੇ ਫੋਰਟਿਸ ਹਸਪਤਾਲ ਦੇ ਵੱਲੋਂ। ਜੋ ਇੰਜਰੀਜ਼ ਪਹਿਲੇ ਦਿਨ ਦੱਸੀਆਂ ਗਈਆਂ ਸੀ ਕਿ ਉਹਨਾਂ ਨੂੰ ਬ੍ਰੇਨ ਦੇ ਵਿੱਚ ਇੰਜਰੀਜ਼ ਹੋਈਆਂ ਨੇ, ਸਪਾਈਨਲ ਇੰਜਰੀਜ਼ ਨੇ, ਉਹਨਾਂ ਇੰਜਰੀਜ਼ ਦੀ ਤਾਬ ਨੂੰ ਨਾ ਝੱਲਦੇ ਹੋਏ ਉਹਨਾਂ ਦੀ ਮੌਤ ਹੋ ਚੁੱਕੀ ਹੈ। ਇਹ ਅੱਜ ਗਿਆਰਾਂ ਵਜੇ ਦੇ ਕਰੀਬ ਡਿਕਲੇਅਰ ਕੀਤਾ ਗਿਆ ਫੋਰਟਿਸ ਹਸਪਤਾਲ ਦੇ ਵੱਲੋਂ। ਹਾਲਾਂਕਿ ਇਹ ਚਰਚਾਵਾਂ ਸਤਾਈ ਸਤੰਬਰ ਨੂੰ ਹੀ ਸ਼ੁਰੂ ਹੋ ਗਈਆਂ ਸੀ ਕਿ ਉਹਨਾਂ ਦੀ ਜਿਹੜੇ ਬਚ ਬਚਣ ਦੇ ਜਿਹੜੇ ਆਸਾਰ ਨੇ ਉਹ ਬਹੁਤ ਬੇਹੱਦ ਮੱਧਮ ਨੇ।
ਤੇ ਬਾਰਾਂ ਦਿਨ ਇ- ਇਲਾਜ ਚੱਲਿਆ ਇੱਥੇ। ਉਸ ਤੋਂ ਬਾਅਦ ਪੂਰੇ ਪੰਜਾਬੀਆਂ ਨੇ ਅਰਦਾਸਾਂ ਵੀ ਕੀਤੀਆਂ ਨੇ, ਪਰ ਅਨਫੋਰਚੂਨੇਟਲੀ ਉਹ ਸਾਡੇ ਤੋਂ ਵਿਛੜ ਗਏ ਨੇ। ਰਾਜਵੀਰ ਜਵੰਦਾ ਆਪਣੀ ਮਿਆਰੀ ਗਾਇਕੀ ਦੇ ਨਾਲ, ਨਾਨ ਕੰਟਰੋਵਰਸ਼ੀਅਲ ਫਿਗਰ ਦੇ ਨਾਲ ਜਾਣੇ ਜਾਂਦੇ ਸੀ ਅ, ਤੇ ਉਹਨਾਂ ਨੇ ਪੂਰਾ ਪਿਆਰ ਲਿਆ ਪੰਜਾਬੀਆਂ ਦਾ ਆਪਣੀ ਗਾਇਕੀ ਦੇ ਨਾਲ, ਆਪਣੀ ਪਰਫਾਰਮੈਂਸ ਦੇ ਨਾਲ। ਬੜੇ ਵਧੀਆ ਅਖਾੜੇ ਉਹ ਲਾਉਂਦੇ ਰਹੇ ਨੇ ਤੇ ਹੁਣ ਉਹਨਾਂ ਦੀ ਜਿਹੜੀ ਅ, ਅ, ਜਿਹੜੀ ਡੈੱਡ ਬੋਡੀ ਆ, ਉਸ ਨੂੰ ਇਕਹੱਤਰ ਸੈਕਟਰ ਉਹਨਾਂ ਦੇ ਘਰ ਦੇ ਵਿੱਚ ਲਿਜਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦੇ ਅ, ਜਿਹੜਾ ਪਿੰਡ ਆ ਜਗਰਾਉਂ ਦੇ ਵਿੱਚ, ਉੱਥੇ ਲਿਜਾਇਆ ਜਾਊਗਾ। ਕੱਲ੍ਹ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ। ਪਰ ਇੱਥੇ ਸਵਾਲ ਇਹ ਉੱਠਿਆ ਕਿ ਜੋ ਅ, ਕਾਰਨ ਰਹੇ ਉਹਨਾਂ ਦੀ ਮੌਤ ਦੇ, ਜਿਸ ਤਰ੍ਹਾਂ ਅਵਾਰਾ ਜਿਹੜੇ ਜਿਹੜੇ ਕਾਰਨ ਰਹੇ ਉਹਨਾਂ ਦੀ ਮੌਤ ਦੇ, ਉਹ ਜਿਹੜੇ ਕਾਰਨ ਰਹੇ ਉਹਨਾਂ ਦੀ ਮੌਤ ਦੇ, ਉਹਨਾਂ ਨੂੰ ਲੈ ਕੇ ਸਵਾਲ ਉੱਠ ਰਹੇ ਆ ਕਿ ਜਿਹੜੇ ਅਵਾਰਾ ਪਸ਼ੂ ਨੇ, ਹੋਰ ਚੀਜ਼ਾਂ ਨੇ, ਉਹ ਉਹਨਾਂ ਨੂੰ ਲੈ ਕੇ ਕਿਸ ਢੰਗ ਦੇ ਨਾਲ ਅ, ਇੱਥੇ ਕਿਉਂ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਕਿਉਂ ਉਹਨਾਂ ਅ, ਅਵਾਰਾ ਪਸ਼ੂਆਂ ਨੂੰ ਨੱਥ ਨਹੀਂ ਪਾਈ ਜਾਂਦੀ, ਜੋ ਕਿ ਅਜਿਹੇ ਸੜਕੀ ਹਾਦਸਿਆਂ ਦਾ ਅ, ਕਾਰਨ ਬਣਦੇ ਨੇ। ਤੇ ਇਸ ਦੇ ਨਾਲ ਹੀ ਅ, ਜੋ ਇੱਥੇ ਪ੍ਰਬੰਧ ਹੈਗਾ, ਜੇ ਇਸ ਕਿਸਮ ਦੇ ਕਲਾਕਾਰ ਨੂੰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਆਉਣਾ ਪੈਂਦਾ ਹੈ ਇਲਾਜ ਕਰਵਾਉਣ ਦੇ ਲਈ, ਪਰ ਜਿਹੜਾ ਜਿਹੜਾ ਪਬਲਿਕ ਹੈਲਥ ਸਿਸਟਮ ਆ, ਉਹ ਉਹ ਕਿੱਥੇ ਆ ਇਸ ਸਾਰੇ ਮਸਲੇ ਦੇ ਵਿੱਚ? ਪਬਲਿਕ ਹੈਲਥ ਸਿਸਟਮ ਕਿਉਂ ਨਹੀਂ ਹੈਗਾ? ਇਸ ਕਿਸਮ ਦੇ ਜਿਹੜੇ ਵੱਡੇ ਮਲਟੀਪਲ ਸਿਟੀ ਹਸਪੀਟਲਸ ਨੇ, ਉਹਨਾਂ ਦੇ ਵਿੱਚ ਹੀ ਇਹ ਇਲਾਜ ਹੁੰਦੇ ਨੇ, ਇਹਨਾਂ ਦੀ ਵੀ ਬ੍ਰਾਂਡਿੰਗ ਹੁੰਦੀ ਹੈ। ਪਿਛਲੇ ਬਾਰਾਂ ਦਿਨਾਂ ਦੇ ਵਿੱਚ ਫੋਰਟਿਸ ਹਸਪਤਾਲ ਦੀ ਜਿਸ ਢੰਗ ਦੇ ਨਾਲ ਬ੍ਰਾਂਡਿੰਗ ਕੀਤੀ, ਬ੍ਰਾਂਡਿੰਗ ਵੀ ਹੋਈ ਹੈ ਇੱਕ ਹਿਸਾਬ ਦੀ, ਤਾਂ ਇਸ ਪਬਲਿਕ ਹੈਲਥ ਸਿਸਟਮ ਸਾਡਾ ਇੰਨਾ ਕਮਜ਼ੋਰ ਕਿਉਂ ਹੈ? ਸੜਕਾਂ ਸਾਡੀਆਂ ਇੰਨੀਆਂ ਜ਼ਿਆਦਾ ਖਤਰਨਾਕ ਕਿਉਂ ਨੇ? ਇਹ ਸਾਰੇ ਸਵਾਲ ਨੇ ਜਿਹੜੇ ਕਿ ਪੁੱਛੇ ਜਾਣੇ ਚਾਹੀਦੇ ਨੇ ਪ੍ਰਸ਼ਾਸਨ ਨੂੰ। ਇੱਥੇ ਮੁੱਖ ਮੰਤਰੀ ਵੀ ਆ ਕੇ ਗਏ ਨੇ, ਉਹ ਖੁਦ ਵੀ ਆਪਣਾ ਇਲਾਜ ਇਸ ਕਿਸਮ ਦੇ ਹਸਪੀਟਲਸ ਤੋਂ ਕਰਾਉਂਦੇ ਨੇ। ਜੇ ਬਾਰਾਂ ਦਿਨ ਜ਼ੇਰੇ ਇਲਾਜ ਰਹਿਣ ਤੋਂ ਬਾਅਦ ਵੀ, ਅਜਿਹੇ ਹਸਪੀਟਲ ਦੇ ਵਿੱਚ ਰਹਿਣ ਤੋਂ ਬਾਅਦ ਵੀ ਰਿਜ਼ਲਟ ਜ਼ੀਰੋ ਹੈ, ਤਾਂ ਫਿਰ ਸਵਾਲ ਪੁੱਛਿਆ ਜਾਣਾ ਚਾਹੀਦਾ ਕਿ ਪਲਸ ਪਬਲਿਕ ਹੈਲਥ ਸਿਸਟਮ ਨੇ ਕੀ ਕੀ ਕੀਤਾ। ਉਸ ਤੋਂ ਬਾਅਦ ਜਿਹੜਾ ਇਹ ਇਹ ਹਸਪੀਟਲ ਦਾ ਜਿਹੜਾ ਇੰਤਜ਼ਾਮੀਆ ਹੈ, ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੇ ਕੋਈ ਡਿਟੇਲਡ ਜਾਣਕਾਰੀ ਨਹੀਂ ਦਿੱਤੀ। ਮੈਡੀਕਲ ਬੁਲੇਟਿਨ ਜਿਹੜੇ ਨੇ, ਉਹ ਪਹਿਲੇ ਦਿਨ ਜੋ ਸੀਗੇ, ਅੱਜ ਵੀ ਉਹੀ ਰਹੇ ਨੇ। ਤਾਂ ਉਹਦੇ ਤੇ ਬਹੁਤ ਬਹੁਤ ਘ- ਬਹੁਤ ਘੱਟ ਜਾਣਕਾਰੀ, ਕੰਪੈਕਟ ਜਾਣਕਾਰੀ ਦਿੱਤੀ ਗਈ ਹੈ। ਤਾਂ ਇਹ ਸਾਰੇ ਜ਼ਿੰਦਾ ਸਵਾਲ ਨੇ ਜਿਹੜੇ ਪੁੱਛੇ ਜਾਣੇ ਚਾਹੀਦੇ ਨੇ। ਸਾਡੀ ਅਰਦਾਸ ਹੈ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇਹ ਜਿਹੜੀ ਖਬਰ ਹੈ, ਪੂਰੇ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਲਈ, ਉਹਨਾਂ ਦੇ ਪ੍ਰਸ਼ੰਸਕਾਂ ਲਈ ਬਹੁਤ ਗਮਗੀਨ ਹੈ। ਉਮੀਦ ਕਰਦੇ ਹਾਂ ਪਰਮਾ ਵਾਹਿਗੁਰੂ ਉਹਨਾਂ ਨੂੰ ਅ, ਭਾਣਾ ਮੰਨਣ ਦਾ ਬਲ ਬਖਸ਼ੂਗਾ, ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੂਗਾ, ਪਰਿਵਾਰ ਨੂੰ। ਤੇ ਇਸੇ ਹੀ ਅਰਦਾਸ ਦੇ ਨਾਲ ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਫੋਰਟਿਸ ਹਸਪਤਾਲ ਮੋਹਾਲੀ। ਧੰਨਵਾਦ।